ਉਹ ਚੱਕ ਓਏ।
ਉਹ ਚੱਕੋ ਚੱਕ ਨੂੰ, ਤੈਨੂੰ ਆਖਿਆ ਸੀਗਾ।
ਓਏ ਆਏ ਓਏ।
ਸੱਟ ਤਾਂ ਨਹੀਂ ਵੱਜੀ?
ਓ ਯਾਰ, ਵੱਜੀ ਡਲੀਆਂ ਜਿਹੀਆਂ।
ਤੁਹਾਨੂੰ ਕਹਿੰਦਾ ਸੀ ਇਹ।
ਆਏ ਲੱਤ ਟੁੱਟ ਗਈ ਓਏ, ਆ ਚੱਕ ਲੋ ਮੇਰਾ ਮੋਟਰਸਾਈਕਲ, ਚੱਕ ਲੋ।
ਆ ਮੋਟਰਸਾਈਕਲ ਚੱਕ ਓਏ।
ਆਏ ਇਹ ਮਾਰ ਤੇ ਗਲਤੀ।
ਵੱਡਾ MBBS।
ਆਏ ਇਹਦਾ ਭਾਈ ਇਹ ਬੇੜਾ ਇਹਦਾ ਓਏ ਕਾਚੂ ਦਾ।
ਕਿਹਦਾ?
ਕਾਚੂ ਦਾ।
ਤੂੰ ਤਾਂ ਕਹਿੰਦਾ ਲੱਗਦੀ ਨਹੀਂ।
ਟੱਕਰ ਗਿਆ ਵੀ ਤੈਨੂੰ।
ਉਹ ਸਾਡਾ ਲੈ ਇਹਨੂੰ ਕਿੱਧਰ ਬਿਠਾ ਰੱਖਿਆ ਕਾਲੀ ਜੀਭ ਵਾਲੇ ਨੂੰ?
ਉਹ ਨਹੀਂ ਨਹੀਂ, ਆਈ ਕਹਿੰਦੇ ਆਪਣੇ ਨਾਲ ਖੇਡਿਆ, ਆਪਣੇ ਨਾਲ ਪਲਿਆ ਏ, ਆਪਣੇ ਨਾਲ ਹੀ ਕੰਮ ਕਰਦਾ ਖੇਤ ਧੰਦੇ ਦਾ।
ਓਏ ਲੋਕ ਕਾਲੀ ਜੀਭ ਵਾਲੇ ਕਹਿੰਦੇ ਆ।
ਲੋਕਾਂ ਦਾ ਕੀ ਹੈ, ਲੋਕ ਤਾਂ ਆਖੀ ਜਾਣਗੇ।
ਦੀਂਦਾ ਵੀ ਨਹੀਂ ਹੈਗਾ ਯਾਰ ਇੱਥੇ, ਰੌਣਕਾਂ ਲੱਗੀ ਆ ਕਿਹੜੇ ਨਿਕਲਦੀ ਭਰੀ ਦੋ ਚਾਰ ਜਾਣੇ। ਕਿਵੇਂ ਕਾਲਾ ਪਿੱਛੇ ਜੇ ਤੁਰਿਆ ਹੁੰਦਾ ਗਾ। ਹੋਰ ਬਈ ਕੁਲਦੀਪ?
ਵਧੀਆ ਵਧੀਆ ਬਾਈ।
ਅੱਛਾ, ਕੀ ਬਣਾਈ ਜਾਂਦੇ ਸੀ?
ਹੋਰ ਵੀ ਮੁੰਡਿਓ?
ਕੁਛ ਨਹੀਂ, ਹੋਰ ਕਾਲੇ?
ਕੀ ਹਾਲ ਹੈ? ਠੀਕ ਆ ਬਾਈ, ਵਧੀਆ ਜਮਾ।
ਹੋਰ ਬਈ ਕਾਲੇ, ਸਕੂਟਰੀ ਲੈ ਲਈ ਬਾਈ ਤੂੰ?
ਠੀਕ ਆ, ਕਿਵੇਂ ਹੈ? ਕਿੱਧਰ ਗਿਆ?
ਕਿੱਧਰ ਚੱਲ ਪਿਆ?
ਖੇਤ ਜਾਂਦਾ ਜੀ ਮੈਂ ਤਾਂ।
ਸਕੂਟਰੀ ਲੈ ਲਈ ਬਾਈ ਤੂੰ?
ਹਾਂ ਬਾਈ ਹਾਂ, ਇਹ ਤਾਂ ਪੁਰਾਣੀ ਲੈਂਦੀ ਹੈ ਯਾਰ।
ਮੈਂ ਕਿਹੜਾ ਘਰੇ ਹੀ ਮੁੜ ਜਾ ਬਾਈ ਬਣ ਕੇ, ਠਹਿਰ ਕੇ ਵਗ ਜੀ।
ਪੁਰਾਣੀ ਲੈਂਦੀ ਆ ਬਾਈ ਤੂੰ?
ਪੁਰਾਣੀ ਲੈਤੀ ਬਾਈ, ਚੱਲਦੀ ਲੈਤੀ ਹੈ।
ਅੱਛਾ, ਲਾਈਟ ਬਹੁਤ ਸੋਹਣੀ ਆ ਬਾਈ ਯਾਰ ਇਹਦੀ ਹਨਾ।
ਹਾਂ ਵਧੀਆ।
ਟਾਇਰ ਟੂਰ ਵੀ ਨਵੇਂ ਪਏ ਨੇਗੇ।
ਲੈ ਚੰਗਾ ਯਾਰ, ਮੈਂ ਜਾਇਆ ਮੈਂ ਚੰਗਾ।
ਫੇਰ ਵਗ ਜੀ, 10 ਮਿੰਟ ਨੂੰ ਘਰੇ ਜਾਇਆ।
ਨਵੀਂ ਪਈ ਆ ਹਨਾ ਬਾਈ ਜਮਾ।
ਹਾਂ ਵਧੀਆ ਵਧੀਆ ਵਧੀਆ।
ਅੱਛਾ, ਕਿ ਸੋਹਣੀ ਆ ਯਾਰ ਬਾਈ ਹਨਾ।
ਠੀਕ ਆ, ਵਧੀਆ ਡੰਗ ਲਾਹੂਆ।
ਅੱਛਾ,
ਹਾਂ।
ਵਜਨ ਵੁਜਨ ਖਿੱਚ ਲੈਂਦੀ ਆ ਬਾਈ?
ਵਾਧੂ ਜਿੰਨਾ ਮਰਜੀ।
ਤੂੰ ਤਾਂ ਬਾਈ ਚਲਾਉਂਦਾ ਵੀ ਬਹੁਤ ਫਾਸਟ ਹੋਵੇਂਗਾ ਨਾ ਇਹਨੂੰ।
ਬਾਜ ਨਹੀਂ ਸਾਡੇ ਦੋਨਾਂ ਜੀਆਂ ਚ ਵਾਧੂ।
ਅੱਛਾ ਜੀ।
ਹਾਂ।
ਅੱਛਾ, ਸਿਰਾ ਬਾਈ ਕੰਮ ਹਨਾ।
ਵਧੀਆ ਵਧੀਆ ਜਮਾ।
ਠੀਕ ਆ ਹਨਾ ਬਾਈ, ਠੀਕ ਆ ਹਨਾ।
ਹਾਂ ਹਾਂ, ਠੀਕ ਹੈ ਬਾਈ।
ਲੈ ਚੰਗਾ ਯਾਰ।
ਹਾਂ, ਚੱਲ ਬਾਈ, ਮੈਂ ਵੀ ਚੱਲਦਾ।
ਚੰਗਾ, ਮੈਂ ਤਾਂ ਜਾਇਆ ਮੈਂ ਯਾਰ। ਲੈ ਇੱਧਰ ਹੋਰ।
ਮੰਨੀ ਦੀ ਹੁੰਦੀ ਹੈ।
ਠਹਿਰ ਕੇ ਵਗ ਜੀ।
ਉਹ ਨਜ਼ਰਾਂ ਦੀਆਂ ਕਿਹੜੀਆਂ ਲੱਗਦੀਆਂ ਹੁਣ।
ਚੱਲ ਵਗ ਜਾ ਫਿਰ ਜੇ।
ਉਹ ਭਰਾਵਾ ਕਾਲੀ ਜੀਭ ਵਾਲਾ ਇਹ।
ਓਏ ਉਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੀ, ਲੋਕ ਵਹਿਮ ਭਰਮ ਕਰਦੇ ਸੀ, ਹੁਣ ਨਹੀਂ ਇਹੋ ਜਿਹੀਆਂ ਗੱਲਾਂ।
ਚੱਲ ਚੰਗਾ ਭਰਾਵਾ ਤੇਰੇ।
ਲੋਕ ਚੰਦ ਤੇ ਵਗ ਗਏ, ਤੁਸੀਂ ਵਹਿਮ ਬਾਹਲਾ ਕਰਦੇ ਹੋ।
ਚੰਗਾ ਵਗ ਜਾ। ਉਹ ਵਗ ਜਾ ਭਰਾਵਾ, ਸਾਡੀ ਤਾਂ ਸੁਣਨੀ ਨਹੀਂ ਤੈਂ।
ਓਏ ਕੁਛ ਨਹੀਂ ਹੁੰਦਾ ਯਾਰ।
ਫਿਰ ਆਪਾਂ ਇਹਨੂੰ ਕਿਹਾ ਸੀਗਾ, ਮੈਂ ਇਹਦੀ ਗੱਲ ਮੰਨੀ ਨਹੀਂ ਇਹਨੇ ਮੇਰੀ। ਨਜ਼ਰ ਤਾਂ ਬਾਹਲੀ ਭੈੜੀ ਲੱਗਦੀ ਇਹਦੀ।
ਹਾਂ, ਹੁਣ ਤਾਂ ਇਹ ਖਤਰਾ ਘੇਰੂਗਾ।
ਖਾਊਗਾ ਖਤਰਾ ਇਹ।
ਆ ਗੋਲੀਆਂ ਕਿੱਧਰੋਂ ਚੱਲ ਪਈਆਂ ਚ?
ਉਹ ਗੋਲੀ ਨਹੀਂ ਚੱਲੀ, ਉਹ ਡਿੱਗ ਪਿਆ, ਸਕੂਟਰੀ ਦੇ ਟਾਇਰ ਦਾ ਪੜਾਕਾ ਪੈ ਗਿਆ ਮੈਨੂੰ ਤਾਂ ਲੱਗਦਾ ਹੈਗਾ।
ਭੱਜ ਲਾ ਜਾ ਕੇ ਚੱਕ ਯਾਰ। ਓਏ ਹੋਏ ਹੋਏ,
ਉਹ ਚੱਕ ਓਏ।
ਉਹ ਚੱਕੋ ਚੱਕ ਨੂੰ, ਤੈਨੂੰ ਆਖਿਆ ਸੀਗਾ।
ਚੱਕ ਓਏ। ਓਏ ਆਏ ਓਏ।
ਸੱਟ ਤਾਂ ਨਹੀਂ ਵੱਜੀ?
ਓ ਯਾਰ, ਵੱਜੀ ਡਲੀਆਂ ਜਿਹੀਆਂ।
ਤੈਨੂੰ ਕਿਹਾ ਸੀ
ਚਲ ਹੋਇਆ ਖੜਾ।
ਓਏ
ਨਾ, ਉਹ ਨੁਕਸਾਨ ਹੋ ਗਿਆ ਓਏ।
ਕਿਉਂ ਸਾਡੀ ਮੰਨਦਾ ਹੈ? ਅਸੀਂ ਤੈਨੂੰ ਆਖਿਆ ਸੀਗਾ, ਤੂੰ ਕਹਿੰਦਾ 2025 ਦਾ।
ਤੂੰ ਤਾਂ ਕਹਿਣਾ ਸੀ ਨਜ਼ਰਾਂ ਤੇ ਵਿਸ਼ਵਾਸ ਨਹੀਂ ਹੁੰਦਾ।
ਖਾਦੀਆਂ ਲਾਜਰਾ ਯਾਰ ਮਾਰ ਤੇ ਜਮੀ ਓਏ।
ਕਹਿੰਦਾ ਚੱਲਦੇ ਟ੍ਰੇਨ ਰੇਲ ਗੱਡੀਆਂ ਰੋਕਦੀਆਂ ਨੇ ਤਾਂ।
ਆ ਗਿਆ ਪੁਰਾਣਾ।
ਬਾਲਾ ਚੰਦਰਾ ਭਰਾਵਾ ਇਹ ਤਾਂ ਯਾਰ।
ਇੱਕ ਜਹਾਜ਼ ਨੂੰ ਕਹਿੰਦਾ ਇਹ, ਕਹਿੰਦਾ ਬੜਾ ਜਹਾਜ਼ ਸੋਹਣਾ ਜਾਂਦਾ ਓਏ। ਜਹਾਜ਼ ਦਾ ਕ੍ਰੈਸ਼ ਹੋ ਗਿਆ ਸੀਗਾ।
ਕਿਹੜੇ ਜਹਾਜ਼ ਭਰਾਵਾ, ਮੇਰਾ ਤਾਂ ਲੱਤ।
ਚਲੋ ਆਜੋ ਆਜੋ, ਘਰੇ ਲੈ ਕੇ ਚਲੋ।
ਚੱਲ ਇਹ ਪੱਟੀ ਪੁੱਟੀ ਕਰਾ ਲੈਣ ਤੇਰੇ।
ਚਲੋ ਪੱਟੀ ਕਰਾ ਲਾਂਗੇ।
ਲੈ ਚੱਲ ਆ ਚੱਲੀਏ।
ਚਲੋ।
ਚੱਲ ਮੈਂ ਫੜ ਕੇ ਜਾਣਾ, ਤੂੰ ਸਕੂਟਰੀ ਲਿਆਈ ਇਹਦੀ।
ਉਹ ਫੋਨ ਲਾ ਲਿਆ ਉਹਨੂੰ।
ਫੋਨ ਲਾਉਣਾ ਫੋਨ ਮੈਂ।
ਸੱਦ ਲਾ ਬਾਈ ਯਾਰ।
ਸਾਦਾ ਸਾਦਾ 2 ਮਿੰਟ ਖੜ ਜਾ। ਉਹ ਤਾਂ ਸਾਡੀ ਸੁਣੀ ਨਹੀਂ ਤਾਂ। ਡਾਕਟਰ ਸਾਹਿਬ। ਹਾਂਜੀ ਹਾਂਜੀ, ਆ ਸਾਡੇ ਤਾਂ ਸੱਟ ਵੱਜੀ ਆ ਤੇ ਟੀਕਾ ਲਾ ਕੇ ਜਾਈ, ਕੋਈ ਦੇਖ ਕੇ ਜਾਈ, ਕੋਈ ਪੱਟੀ ਪੁੱਟੀ ਕਰੇ ਦੇਖ ਕੇ ਜਾ।
ਹਾਂ, ਆ ਜਾਣਾ ਜੀ।
ਆ ਜਾ, ਜਲਦੀ ਆਈ।
ਮੈਨੂੰ ਕੀ ਪਤਾ ਸੀ ਐਡੀ ਚੰਦਰੀ ਨਜ਼ਰ ਹੋਊ, ਮੈਂ ਤਾਂ ਮੰਨਦਾ ਹੀ ਨਹੀਂ ਸੀ ਇਸ ਗੱਲ ਨੂੰ ਓਏ।
ਤੈਨੂੰ ਅਸੀਂ ਕਹੀ ਗਏ ਆ।
ਹਾਏ ਓਏ।
ਤੂੰ ਕਿਹੜਾ ਭਰਾਵਾ ਸਾਡੀ ਸੁਣ ਲਈ।
ਇੱਧਰਲਾ ਮੋਢਾ ਦੱਬ ਦੇ ਮਾੜਾ ਜਿਹਾ ਬਾਈ, ਤੂੰ ਜਾਨ ਨਿੱਕੀ ਨੇ ਜਮਾ ਓਏ।
ਤੈਨੂੰ ਇਸ਼ਾਰੇ ਵੀ ਬਹੁਤ ਕੀਤੇ, ਬਹੁਤ ਵਾਰੀ ਤੈਨੂੰ ਸਮਝਾਇਆ, ਤੂੰ ਤਾਂ 2025 ਦਾ ਬਣ ਕੇ ਖੜ ਗਿਆ।
ਓਏ ਇਹੋ ਜਿਹੇ ਕਾਹਨੂੰ ਕਦੇ ਹੋਈ ਸੀ ਗੱਲ।
ਉਹ ਬਾਲੀ ਕਾਲੀ ਜੀਭ ਵਾਲਾ, ਇਹ ਤਾਂ ਇੱਕ ਜਹਾਜ਼ ਨਾ ਉੱਡਿਆ ਜਾਂਦਾ ਸੀ, ਕਹਿੰਦਾ ਜਹਾਜ਼ ਦੇਖੋ ਕਿੰਨਾ ਵਧੀਆ ਜਾਂਦਾ, ਭਾਵੇਂ ਦਾ ਜਹਾਜ਼ ਕ੍ਰੈਸ਼ ਹੋ ਗਿਆ ਸੀਗਾ।
ਇਹ ਕਿੱਦੇ ਹੋ ਕ੍ਰੈਸ਼ ਕੰਜ ਦਾ ਆਪ ਹੀ ਹੋ ਜੇ ਕੰਮ ਨਿਬੜ ਜੇ ਸਾਰੇ।
ਪਤਾ ਨਹੀਂ ਕਿਤੇ ਇਹਦਾ ਹਵਾ 'ਚ ਤੁਰੀ ਜਾਂਦੀ ਚੀਜ਼ ਨੂੰ ਨਜ਼ਰ ਲਾ ਹੁੰਦਾ।
ਆ ਕੂਣੀ
ਉਹ ਬਈ ਤੂੰ ਇਹਨੂੰ ਚੱਕਣ ਨੂੰ ਕੀ ਕਹਿਣਾ, ਇਹ ਤਾਂ ਪੱਥਰ ਪੱਟਦੇ ਜਿਹੜਾ ਮੂਹਰੇ ਪਿਆ।
ਆਇਓ ਟੁੱਟ ਗਈ ਬਾਂਹ ਮੇਰੀ ਤਾਂ ਮੈਨੂੰ ਲੱਗਦਾ।
ਉਹ ਸਿਆਣੇ ਆਈ ਕਹਿੰਦੇ ਹੁੰਦੇ ਆ, ਕਹਿੰਦੇ ਨਜ਼ਰਾਂ ਤਾਂ ਪੱਥਰਾਂ ਨੂੰ ਪਾੜ ਦਿੰਦੀਆਂ।
ਬਾਈ ਡਾਕਟਰ ਨੂੰ ਸੱਦ ਲਾ।
ਆ
ਬਸ ਆ ਗਿਆ, ਆ ਗਿਆ, ਆਉਂਦਾ ਹੋਏ ਤੇ।
ਆ ਗਿਆ।
ਦੇਖਣਾ
ਆਹ ਦੇਖੀ ਬਾਹਰ ਗਿਆ ਆਉਂਦਾ ਬੁਲਾਵਾ ਕਿਤੇ ਉਹ ਆਉਂਦਾ।
ਹਾਂ ਹਾਂ ਮੁੰਡਿਓ, ਕੀ ਗੱਲ ਹੋ ਗਈ?
ਆਏ ਆ ਜਾ ਡਾਕਟਰ ਆ।
ਇਹ ਡਾਕਟਰ ਸਕੂਟਰ ਤੋਂ ਡਿੱਗ ਪਿਆ ਇਹ।
ਮੇਰਾ ਨਾਂ ਹੈ ਡਾਕਟਰ ਭੂਰਾ, ਕੰਮ ਨਹੀਂ ਛੱਡਦਾ ਕੋਈ ਅਧੂਰਾ। ਤੇਰੇ ਟੀਕਾ ਲਾਉਂ ਪੂਰਾ, ਤੇਰੀਆਂ ਹੱਡੀਆਂ ਦਾ ਬਣਾ ਦੂੰ ਚੂਰਾ।
ਹਾਏ ਲੱਤਾਂ ਬਾਹਾਂ ਗਈਆਂ।
ਨਹੀਂ ਨਹੀਂ, ਚੂਰਾ ਨਹੀਂ ਬਣਾਉਣਾ, ਹੱਡੀਆਂ ਤਾਂ ਜੋੜਦੀਆਂ।
ਅੱਛਾ, ਕੀ ਗੱਲ ਹੋ ਗਈ ਬਾਈ? ਕੀ ਗੱਲ ਹੋਈ ਕੁਲਦੀਪ?
ਚੱਲਦੀ।
ਉਹ ਕਾਲੀ ਜੀਭ ਵਾਲਾ ਹੈ ਨਹੀਂ ਗੱਕੀ ਚੂ, ਉਹ ਜਾਂਦਾ ਸੀ ਟੱਪਿਆ।
ਹਾਂ।
ਇਹਨੂੰ ਕਹਿੰਦਾ ਸਕੂਟਰੀ ਤੇਰੀ ਐਡੀ ਸੋਹਣੀ ਹੈ ਕਹਿੰਦਾ, ਤੇ ਇਹਨੂੰ ਮੈਂ ਬਥੇਰੇ ਇਸ਼ਾਰੇ ਕਰੇ, ਮੈਂ ਕਿਹਾ ਨਜ਼ਰ ਲੱਗਦੀ ਹੈ, ਮੁੜ ਜਾ ਪੁੱਠਾ ਤੂੰ।
ਅੱਛਾ, ਠੀਕ ਹੈ।
ਇਹ ਕਹਿੰਦਾ ਤੁਸੀਂ ਤਾਂ ਕੋਈ ਕਮਲੇ ਹੀ ਹੋ ਕਹਿੰਦਾ।
ਹਾਏ ਓਏ
ਕਹਿੰਦਾ 2025 ਚੱਲਦਾ, ਕਹਿੰਦਾ ਬੁੱਧੂ ਬਣਾਈ ਫਿਰਦੇ ਹੋ ਮੈਨੂੰ, ਕਹਿੰਦਾ ਨਜ਼ਰਾਂ ਨਜ਼ਰਾਂ ਕੁਛ ਨਹੀਂ ਹੁੰਦਾ।
ਨਾ ਨਾ ਕੁਲਦੀਪ, ਨਜ਼ਰ ਨੂਜ਼ਰ ਕੁਝ ਨਹੀਂ ਹੁੰਦਾ ਯਾਰ।
ਬਾਈ ਦਵਾਈ ਦੇ ਦੇ ਪਹਿਲਾਂ ਮੈਨੂੰ, ਫੇਰ ਮਾਰ ਲਈ ਗੱਲਾਂ।
ਨਹੀਂ ਹੁੰਦਾ ਕਿਉਂ ਨਹੀਂ, ਇਸੇ ਨੂੰ ਪੁੱਛ ਲੈ, ਦੱਸ ਨਾ ਕੀ ਹੋਇਆ ਤੇਰੇ ਨਾਲ।
ਬਾਈ ਮੇਰੇ ਹਾਏ ਰੱਬ ਜਾਣੇ ਭਰਾਵਾ, ਮੈਨੂੰ ਤਾਂ ਥੱਲੇ ਚੱਕਿਆ ਇਹਨਾਂ ਨੇ।
ਆਪਾਂ ਡਾਕਟਰ ਭੂਰਾ ਐਵੇਂ ਨਹੀਂ ਬਣਿਆ ਮੈਂ, ਟੀਕਾ ਲਾਉਂ ਪੂਰਾ ਤੇ।
ਹਾਏ ਰੱਬਾ।
ਮੈਨੂੰ ਲੱਗਦਾ ਬੀਪੀ ਬੂਪੀ ਤੇ ਦੇਖ ਲੈਂਦਾ। ਉਹ ਡਾਕਟਰ ਉਧਰਲੀ ਬਾਂਹੇਗੀ
ਆ ਨੀ ਜੀ ਇੱਧਰ ਆ। ਹਾਏ
ਉਹ ਬਾਈ ਮੇਰੇ ਐਨਕ ਨਹੀਂ ਲੱਗੀ ਸੀ,
ਤੂੰ, ਐਨਕ ਕਿਵੇਂ ਦਿੰਦਾ ਨਹੀਂ ਤੈਨੂੰ?
ਮਰ ਗਿਆ ਓਏ,
ਉਹ ਨਿਗਾਹ ਤਾਂ ਮੇਰੀ ਪੂਰੀ ਆ। ਉਹ ਹੱਥ ਨੇ ਜੇ ਫਿਰ ਠੇਕੇ ਠੁਕੇ ਨਹੀਂ ਲਾ ਦਿੰਦੇ ਆ, ਉਦੋਂ ਲੱਗਦੀਆਂ ਐਨਕ ਸਾਡੇ।
ਇਹ ਤਾਂ ਡਾਕਟਰ ਹੋਏਗਾ ਜਿਹੜੀ ਤੇਰੀ ਆਪਦੀ ਨਿਗਾਹ ਘਟੇਗੀ।
ਛੇਤੀ ਮਰ ਗਏ ਬਾਈ।
ਉਹ ਯਾਰ ਕੁਲਦੀਪ, ਮੇਰੀ MBBS ਕੀਤੀ ਹੋਈ ਹੈ ਯਾਰ, ਤੁਸੀਂ ਕਿਹੜੇ ਵਹਿਮਾਂ ਭਰਮਾਂ ਚ ਪੈ ਗਏ ਯਾਰ? ਨਜ਼ਰਾਂ ਨੁਜ਼ਰਾਂ ਕੁਝ ਨਹੀਂ ਹੁੰਦੀਆਂ ਇਹ।
ਬਾਲੀਆਂ ਭੈੜੀਆਂ ਨਜ਼ਰਾਂ ਜੀ।
ਉਹ ਯਾਰ ਕਾਲੇ, ਕਿਸੇ ਉਖਲੀ ਚ ਸਕੂਟਰੀ ਵੱਜੀ ਹੋਊ ਤੇਰੀ, ਛੋਟੇ ਟਾਇਰ ਹੁੰਦੇ ਆ ਸਕੂਟਰੀ ਦੇ, ਤੇ ਉਹ ਡਿੱਗ ਡੁੱਗ ਪਿਆ ਤੂੰ, ਐਡੀ ਕੀ ਗੱਲ ਆ ਇਹ ਨਜ਼ਰ ਨੁਜ਼ਰ ਵਾਲੀ ਯਾਰ?
ਹਾਏ ਮੈਂ ਤਾਂ ਸਕੂਟਰੀ ਦਾ ਇੰਨਾ ਭਾਰ ਖਿੱਚੀ ਫਿਰਦਾ ਰਹਿਣਾ।
ਉਹ ਯਾਰ 2025 ਚੱਲੀ ਜਾਂਦਾ ਹੁਣ, ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਇਹ ਵਹਿਮਾਂ ਭਰਮਾਂ ਵਾਲਿਆਂ 'ਚ?
ਓਏ ਭਰਾਵਾ, ਸਕੂਟਰੀ ਦੇ ਟਾਇਰ ਨਵੇਂ ਸੀ, ਨਵੇਂ ਟਾਇਰ ਦਾ ਪੜਾਕਾ ਪੈ ਗਿਆ।
ਉਹ ਗੱਲ ਹੀ ਕੋਈ ਨਹੀਂ ਤੇ।
ਨਵੇਂ ਟਾਇਰ ਦਾ ਤਾਂ ਨਹੀਂ ਪੜਾਕਾ ਪੈਂਦਾ।
ਐ ਕਰ।
ਹਾਏ ਰੱਬਾ।
ਆ ਲੈ ਲਈ, ਆ ਚੂਰਨ ਲੈ ਲਈ ਇੱਕ ਇੱਕ ਡਾਟਾ, ਤੇਰਾ ਜੁੜ ਜੂ, ਆ ਹੱਡੀ ਜੁੜ ਜੂ।
ਅੱਛਾ ਜੀ।
ਹਾਂ।
ਡਾਕਟਰ ਸਾਹਿਬ।
ਹਾਂਜੀ।
ਜੇ ਰਾਹ 'ਚ ਤੈਨੂੰ ਵੀ ਮਿਲ ਗਿਆ ਨਾ, ਪੂਰ ਤੂੰ ਵੀ ਨਹੀਂ ਜਾਣਾ।
ਕੁਲਦੀਪ, ਕਿਹੜੇ ਵਹਿਮਾਂ 'ਚ ਪੈ ਰਹੇ ਹੋ ਯਾਰ? ਐਮਬੀਬੀਐਸ ਐਵੇਂ ਨਹੀਂ ਕੀਤੀ ਮੈਂ, ਪੂਰੀ ਡਿਗਰੀ ਕੀਤੀ ਹੋਈ ਆ ਮੈਂ।
ਚੱਲ ਜੇ ਤੈਨੂੰ ਇੱਥੇ ਮਿਲ ਗਿਆ ਨਾ ਰਾਹ 'ਚ, ਤੂੰ ਦੇਖੀ ਤੂੰ ਵੀ ਨਹੀਂ ਜਾਂਦਾ।
ਹਾਂ,
ਲੈਣੀ ਆ।
ਆ ਕਿਹਦਾ ਆਈ ਜਾਂਦਾ? ਹਾਂਜੀ ਹਾਂਜੀ, ਆ ਗਿਆ ਜੀ, ਬਸ 5 ਮਿੰਟਾਂ 'ਚ ਆ ਗਿਆ ਮੈਂ।
ਇਹ ਵੀ ਖਾਊਗਾ ਸੱਟ ਇਹ ਵੀ ਜੇ।
ਉਹ ਡਾਕਟਰ ਸਾਹਿਬ, ਡਾਕਟਰ ਸਾਹਿਬ, ਰੁਕੋ ਰੁਕੋ।
ਹਾਂਜੀ ਹਾਂਜੀ ਹਾਂਜੀ। ਉਹ ਕਾਜੂ, ਕੀ ਹਾਲ ਨੇ?
ਠੀਕ ਹੈ ਜੀ। ਇੱਕ
ਕਿੱਧਰ ਦਮਾ ਦਮੀ ਹੋਇਆ ਯਾਰ ਤੂੰ?
ਬੀਪੀ ਚੈੱਕ ਕਰਕੇ ਜਾਇਓ ਜੀ ਮੇਰਾ।
ਉਹ ਬੀਪੀ ਚੈੱਕ ਕਰ ਦਿੰਦੇ ਆ, ਗੱਲ ਹੀ ਕੋਈ ਨਹੀਂ।
ਹਾਂ ਜੀ।
ਹਾਂ, ਮੈਂ ਮਸ਼ੀਨ ਲਿਆਵਾਂ ਆਪਣੀ ਚੱਕ ਕੇ?
ਲੈ ਆਓ ਜੀ।
ਹਾਂ।
ਹੋਰ ਠੀਕ ਨੇ? ਨਹੀਂ?
ਹਾਂਜੀ ਹਾਂ, ਵਧੀਆ।
ਮੋਟਰਸਾਈਕਲ ਨਵਾਂ ਲੈ ਲਿਆ ਜੀ ਤੁਸੀਂ?
ਹਾਂ, ਮੋਟਰਸਾਈਕਲ ਨਵਾਂ ਲੈਤਾ।
ਹਾਂ ਜੀ।
ਹਾਂ।
ਵਧਾਈਆਂ ਜੀ ਤੁਹਾਨੂੰ।
Thank you, thank you ਜੀ।
ਪਾਰਟੀ ਬਣਦੀ ਹੈ ਜੀ।
ਹਾਂਜੀ ਹਾਂਜੀ, ਆ ਜਾਓ ਆਪਣੇ ਕਲੀਨਿਕ ਤੇ, ਕਰਦਾ ਹਾਂ ਪਾਰਟੀ, ਪਰ ਗੱਲ ਹੀ ਕੋਈ ਨਹੀਂ।
ਕੋਈ ਗੱਲ ਨਹੀਂ ਜੀ, ਆਵਾਂਗੇ ਜ਼ਰੂਰ।
ਠੀਕ ਹੈ ਜੀ, ਚੱਲ ਠੀਕ ਹੈ, ਮੈਂ ਲਿਆਉਣਾ, ਮੈਂ ਮਸ਼ੀਨ ਚੱਕ ਕੇ ਲਿਆਉਣਾ ਬੀਪੀ।
ਜ਼ਰੂਰ ਚੈੱਕ ਕਰ ਜਿਓ। ਠੀਕ ਹੈ ਜੀ।
ਉਹ ਬੈਗ ਡਾਕਟਰ ਉਰੀ ਭੁੱਲ ਗਿਆ।
ਇੱਥੇ ਜੀ ਗਿਆ ਹੋਊਗਾ, ਫੜਾਇਆ ਹੋਣਾ। ਚੱਕ ਬੈਗ।
ਉਹਦਾ ਫੜਾਇਆ ਉਹਨੇ ਆ। ਉਹਦਾ ਹੋ ਡਿੱਗਿਆ ਪਿਆ ਓਏ, ਇਹਨੂੰ ਤਾਂ ਦੇ ਦੇ ਆਲੂ ਵਾਲੇ ਪਰੌਂਠੇ।
ਕਿਹਾ ਸੀ।
ਤੁਹਾਨੂੰ ਕਹਿੰਦਾ ਸੀ ਇਹ।
ਆਏ ਲੱਤ ਟੁੱਟ ਗਈ ਓਏ, ਆ ਚੱਕ ਲਓ ਮੇਰਾ ਮੋਟਰਸਾਈਕਲ, ਚੱਕ ਲਓ।
ਮੋਟਰਸਾਈਕਲ ਚੱਕ ਓਏ।
ਆਏ ਮਾਰ ਤੇ ਗਲਤੀ।
ਵੱਡਾ MBBS।
ਆਏ ਇਹਦਾ ਭਾਈ ਇਹ ਬੇੜਾ ਇਹਦਾ ਓਏ ਕਾਚੂ ਦਾ।
ਕਿਹਦਾ?
ਕਾਚੂ ਦਾ।
ਤੂੰ ਤਾਂ ਕਹਿੰਦਾ ਲੱਗਦੀ ਨਹੀਂ।
ਗਿਆ ਵੀ ਤੈਨੂੰ ਕਿਉਂ ਕਿਹਾ ਸੀ?
ਤੈਨੂੰ ਮਿਲਿਆ ਸੀ ਕਿਤੇ?
ਇੱਥੇ ਹੀ ਮਿਲਿਆ ਸੀ ਤੁਹਾਡੇ ਮਾਰ ਕੇ, ਇੱਥੇ ਖੜਾ ਸੀ।
ਕਿਹੜਾ ਕਾਚੂ?
ਉਹੀ।
ਟੁੱਟ ਗਈ ਲੱਤ ਬਾਈ ਮੇਰੇ ਤਾਂ ਕੁਲਦੀਪ, ਮੈਂ ਲੱਗਦਾ।
ਲੈ ਪਰ ਤੂੰ ਤਾਂ ਕਹਿੰਦਾ ਸੀ, ਕਹਿੰਦਾ ਵਹਿਮ ਹੁੰਦੇ ਨੇ ਇਹ।
ਆਇਆ ਬਾਈ ਬਣ ਕੇ ਮੈਨੂੰ ਬਿਠਾ ਯਾਰ ਉੱਥੇ।
ਉਹ ਵੀ ਕਹਿੰਦਾ ਸੀ ਵਹਿਮ ਹੁੰਦੇ ਨੇ।
ਮਰਵਾ ਤੇ ਉਹ ਕੁਲਦੀਪ, ਏ ਮੈਨੂੰ ਕੀ ਪਤਾ ਸੀ, ਮੈਂ ਤਾਂ ਆਖਿਆ MBBS ਕੀਤੀ ਹੋਈ ਆ ਮੇਰੀ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਉਹ ਤਾਂ ਜਹਾਜ਼ ਲਾਉਂਦਾ ਉੱਡਦੇ ਉੱਡਦੇ ਤਾਹਾਂ ਤੋਂ ਉਹ।
ਆਏ ਓਏ।
ਹੁਣ ਇਹਦੀ ਪੱਟੀ ਕਿਤੋਂ ਕਰਾਵਾਂਗੇ?
ਏ ਹਾਏ ਓਏ ਕੁਲਦੀਪ ਓਏ, ਤੋੜਤੀ ਲੱਤ, ਦੋ ਤਿੰਨ ਥਾਂ ਟੁੱਟ ਗਈ ਓਏ।
ਡਾਕਟਰਾ, ਤੇਰੇ ਵੀ ਲਾ ਦੇ ਟਾਇਰ ਲੱਗਦਾ ਉਹਨੇ।
ਦੇਖ ਲੈ ਕਾਲੇ।
ਆ ਬਾਈ ਜੇ ਬੇੜਾ ਕਾਚੂ ਦਾ ਓਏ, ਮੇਰਾ ਨਾਂ ਸੀ ਡਾਕਟਰ ਭੂਰਾ ਓਏ, ਮੈਨੂੰ ਦੇਤਾ ਖੀਰ ਨਾਲ ਪੂੜਾ ਓਏ।
ਬਣਾਤਾ ਹੱਡੀਆਂ ਦਾ ਚੂਰਾ ਓਏ।
ਉਹਦਾ ਭਰਾਵਾ।
ਇਹਦਾ ਉਦੋਂ ਕਹਿੰਦਾ ਨਹੀਂ ਸੀ, ਕਹਿੰਦਾ ਉਹੀ ਗੱਪ ਮਾਰੀ ਜਾਂਦੇ, ਉਹ ਗੱਪ ਕਹਿੰਦਾ।
ਉਹਦੀ ਛਾਲ ਚਕਾਉਣੀ ਪਊ ਆਪਾਂ ਨੂੰ।
ਕਰ ਲੈ, ਕਰ ਲੈ, ਕਰ ਲੈ।
ਐ ਕਰੋ ਬਾਈ ਬਣ ਕੇ ਕੋਈ ਡਾਕਟਰ ਸੱਦ ਲਓ।
ਸਾਦਾ ਚੱਲ।
ਡਾਕਟਰ ਕਿਹੜੇ ਨੂੰ ਕਰੇ, ਅਸੀਂ ਆਪ ਹੀ ਟੀਕਾ ਲਾ ਦਿੰਦੇ ਆ।
ਕਰ ਲੈ, ਬੈਗ ਚੱਕ ਲੈ।
ਓਏ ਅਰਸ਼ੀ ਨੂੰ ਸੱਦ ਲੋ।
ਆਏ ਓਏ, ਆ ਬਾਈ ਬੇੜਾ ਇਹਦਾ।
ਤੂੰ ਸਾਨੂੰ ਟੀਕਾ ਦੱਸ ਦੇ ਕਿਹੜਾ ਲਾਉਣਾ ਹੈ, ਮੈਂ ਲਾ ਦਿੰਦਾ।
ਏ,
ਉਹ ਬਸ ਆਪ ਹੀ ਲਾ ਦੇਣਗੇ।
ਹਟ ਜਾ, ਆਪ ਹੀ ਲਾ ਦੇਣਾ, ਕਦੋਂ ਡਾਕਟਰ ਆਊ।
ਇਹਨੂੰ ਪੁੱਛ ਲੈ ਕਿਹੜਾ ਲਾਉਣਾ, ਮੈਂ ਇਸ ਵਾਂਗੂ ਲਾ ਦੀ ਯਾਰ।
ਤੇਰੇ ਕਾਹ ਚ ਦਵਾਈਆਂ?
ਉਹ ਮੇਰਾ ਨਾਂ ਹੈ ਡਾਕਟਰ ਭੂਰਾ ਓਏ।
ਆ ਸੀ, ਆ ਸੀ।
ਤਾਂ ਹੀ ਕਰਤਾ ਤੇਰੀਆਂ ਹੱਡੀਆਂ ਦਾ ਚੂਰਾ ਓਏ।
ਓਏ ਮੇਰਾ ਕੰਮ ਕੋਈ ਨਹੀਂ ਪੂਰਾ ਓਏ।
ਖੜ ਜਾ ਖੜ ਜਾ, ਦੇਖਦੇ ਪਹਿਲਾਂ ਉਹਦੇ ਟੀਕਾ ਲਾ ਦਈਏ।
ਟੀਕਾ ਟੀਕਾ ਬਾਹਰੋਂ ਟੀਕਾ ਦਵਾਈ ਆਸੀ ਆਸੀ।
ਉਰੇ ਫੜਾ।
ਖੜੇ ਖੜੇ, ਮੈਂ ਲਾਉਣਾ, ਮੈਨੂੰ ਆ ਫੜ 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 ਛੇਤੀ।
ਉਹ ਤੂੰ ਜਵਾਕ ਹੈ, ਤੂੰ ਉਹਦੇ ਲਿਆ ਲਿਆ ਕਰਾਂ।
ਚੱਲ ਅਸੀਂ ਪਾਣੀ ਲਈਏ।
ਬਸ ਲੱਗ ਗਿਆ।
ਓਏ ਆ ਕੀ ਕਰਤਾ?
ਕੀ ਕਰਦਾ? ਆਹੀ ਸਾਡੇ ਵਾਲੇ ਲਾਇਆ ਸੀ ਤੂੰ। ਆਹਾ ਲਾਇਆ ਬਾਈ।
ਓਏ ਇਹਦਾ ਬੰਨ ਖੋਲਣ ਵਾਲਾ ਸੀ ਪਸ਼ੂਆਂ ਦਾ, ਉਹ ਪਸ਼ੂ ਦਾ ਦੇਖ ਲੈਂਦਾ ਉੱਤੇ ਛਪੇ ਹੋਏ।
ਆ ਦੇਖ।
ਡਾਕਟਰ ਸਾਹਿਬ ਇੱਥੇ ਨਾ ਮਾਰਦੇ ਸੀ।
ਆ ਓਏ ਭੈਣ ਦੇ ਕਿੱਧਰ ਕਮਲਾ ਚੜ ਗਏ ਓਏ। ਆਏ
ਓਏ ਫੜ ਫੜ ਕੇ ਰੱਖ, ਫੜ ਕੇ।
ਉਹ ਕੀ ਹੋਇਆ ਡਾਕਟਰ ਹੁਣ? ਬਾਈ ਨਾ।
ਛੱਡ ਦੋ ਓਏ, ਛੱਡ ਦੋ ਓਏ।
ਬਾਈ ਕੀ ਹੋ ਗਿਆ?
ਓਏ ਅਰਜੀ ਤੂੰ ਵੀ ਮੈਨੂੰ ਪਸ਼ੂ ਵਾਲਾ ਲਾਇਆ ਨਾ, ਮੇਰੇ ਲੂਜ ਮੋਸ਼ਨ ਵਾਲਾ ਟੀਕਾ।
ਫਿਰ ਮੈਨੂੰ ਕਿਹੜਾ ਪਤਾ ਸੀ, ਦੱਸਿਆ ਤੂੰ।
ਅਰਜੀ ਤੂੰ।
ਉਹ ਬੈਗ ਤਾਂ ਲੈ ਜਾ ਉਹਦਾ।
ਆ ਬੈਗ ਲੈ ਜਾ।
A few moments later.
ਮਰਵਾਤੀ ਸੀ ਪਤੰਦਰਾਂ ਨੇ।
ਉਹ ਡਾਕਟਰ ਸਾਹਿਬ, ਬੀਪੀ ਚੈੱਕ ਕਰ ਜਾਂਦੇ ਮੇਰਾ।
ਤੇਰੇ ਅੱਗ ਲੱਗੇ ਤੇਰੇ ਬੀਪੀ ਨੂੰ, ਤੇਰੇ ਜੀਭ ਚ ਪੈ ਜਾਣਾ ਏਡੇ ਏਡੇ ਸੁੰਡਾ ਵੱਡੀਆਂ ਪੂਛਾਂ ਵਾਲੇ ਕਾਲੀ ਜੀਭ ਵਾਲਿਆ, ਤੇਰਾ ਬਹਿ ਜੇ ਬੇੜਾ ਤੇਰਾ। ਤੂੰ ਜਿਉਣ ਦੇਵੇਂਗਾ ਪਿੰਡ ਚ ਕਿਸੇ ਨੂੰ ਕਿ ਨਾ?
ਡਾਕਟਰ ਸਾਹਿਬ, ਮੈਂ ਕੀਤਾ ਕੀ ਆ?
ਪਹਿਲਾਂ ਉਹਦਾ ਪੱਠਾ ਬਿਠਾਤਾ, ਹੁਣ ਮੈਨੂੰ ਡੇਕਤਾ, ਲੱਤ ਤੜਵਾਤੀ।
ਡਾਕਟਰ ਸਾਹਿਬ, ਐਂ ਕੀ ਗੱਲ ਹੋ ਗਈ?
ਤੈਨੂੰ ਤਾਂ ਰੱਸੇ ਨਾਲ ਫਾਹਾ ਦੇਣ ਵਾਲਾ ਚੌਂਕ 'ਚ, ਕਾਲੀ ਜੀਭ ਵਾਲਿਆ, ਵਗ ਜਾ ਇੱਥੋਂ।
ਭੈਣ ਦੀ ਮਰਾ ਗਿਆ, ਏਡਾ ਵੱਡਾ ਕੰਮ ਹੋ ਜਾਂਦਾ ਯਾਰ। ਕਾਲੇ ਦਾ ਕੀ ਹੋ ਗਿਆ? ਮੈਂ ਕਾਲੇ ਨੂੰ ਪੁੱਛ ਕੇ ਆਉਣਾ ਮੈਂ। ਬਾਈ ਕਾਲੇ।
ਓਏ ਆ ਗਏ ਕਾਲੀ ਜੀਭ ਵਾਲਾ, ਉਹ ਮਾਰੇ ਚੱਕ ਕੇ ਦੇ।
ਬਾਈ ਕੀ ਹਾਲ ਆ?
ਉਹ ਆ ਗਿਆ, ਮਾਰ ਇਹਦੇ ਮਾਰ।
ਬਾਈ, ਓ ਬਾਈ, ਓ ਬਾਈ, ਕੀ ਹਾਲ ਆ ਬਾਈ?
ਬਾਈ ਵਗ ਜਾ ਬਸ।
ਠੀਕ ਹੈ, ਤੂੰ ਜਾ ਯਾਰ।
ਜਾ ਵਗ ਜਾ ਬਾਈ।
ਤੇ ਕਿੱਧਰ ਜਾਵਾਂ?
ਜਾ ਯਾਰ ਜਾ।
ਉਹ ਡੂੜੇ ਹੱਥ ਬੰਨਿਆ, ਵਗ ਜਾ ਬਾਈ।
ਪਤਾ ਲੈਣਾ ਹੈ ਬਾਈ ਦਾ।
ਪਤਾ ਲੱਗ ਤੇਰੀ ਸੱਟ ਮਾਰ ਕੇ ਗਏ ਇਹਦੇ।
ਬਾਈ ਡੂੜੇ ਹੱਥ ਬੰਨਿਆ, ਵਗ ਜਾ ਯਾਰ।
ਓ ਬਾਈ ਦਾ ਪਤਾ ਲੈਣਾ ਆ।
ਇਹਨੇ ਉਦੋਂ ਤੋਂ ਪਾ ਤੇ ਕਹਿੰਦਾ ਡਾਕਟਰ ਮਾਜਦਾ, ਤੈਨੂੰ ਮਾਜਦਾ ਉਦੋਂ।
ਉਹ ਬਾਈ ਯਾਰ, ਇਹ ਤਾਂ ਮੋੜਾ ਹੀ ਚੰਗਾ ਹੈ ਜਾਂਦਾ ਯਾਰ।
ਯਾਰ ਏਡੀ ਕਾਲੀ ਜੀਭ ਤਾਂ ਨਹੀਂ ਹੁੰਦੀ ਗੀ। ਯਾਰ ਮੈਨੂੰ ਫੋਨ 'ਚ ਹੀ ਵੇਖਣ ਦੇ। ਤੇਰੀ ਭੈਣ ਨੂੰ, ਇਹ ਤਾਂ ਬਾਈ ਕਾਲੀ ਜੀਭ ਆ। ਬਾਈ ਕਰਾਂ ਕੀ ਹੱਲ? ਬਾਹਲੀ ਮਾੜੀ ਦਵਾਈ ਲਾਉਂਗਾ ਮੈਂ ਤਾਂ, ਜੀਭ ਹੀ ਕਟਾ ਕੇ ਆਉਂਗਾ ਡਾਕਟਰ ਨੂੰ। ਭਾਲ ਲਈ ਡਾਕਟਰ ਨੂੰ, ਜੀਭ ਹੀ ਕਟਾ ਕੇ ਆਉਂਗਾ। ਤਾਂ ਜੀਭ ਕਟਾਉਣੀ ਹੋਊ। ਐਵੇਂ ਲੋਕਾਂ ਦਾ ਨੁਕਸਾਨ ਕਰੀ ਜਾਂਦੇ ਆ। ਨੁਕਸਾਨ ਦਾ ਫਾਇਦਾ ਗਾ, ਅਗਲਾ ਵੀ ਨਹੀਂ ਮੈਨੂੰ।
ਉਹ ਕੀ ਵਾਲਾ ਕਾਜੂਗਾ?
ਠੀਕ ਆ ਬਾਈ।
ਮੈਨੂੰ ਮੱਚਣ ਆਇਆ ਹੋਇਆ ਹਾਂ।
ਬਈ ਯਾਰ।
ਕੀ ਹੋ ਗਿਆ?
ਦੱਸਾਂ ਕੀ ਤੈਨੂੰ ਦੁੱਖ?
ਹਾਂ।
ਫਿਰ ਸਾਰੇ ਹੀ ਕਹੀ ਜਾਂਦੇ ਨੇ, ਕਹਿੰਦੇ ਤੇਰੀ ਕਾਲੀ ਜੀਭ ਹੈ, ਤੇਰੀ ਕਾਲੀ ਜੀਭ ਹੈਗੀ।
ਦੇਖਾਂ ਓਏ। ਕੌਣ ਕਹਿੰਦਾ? ਲੋਕ ਤਾਂ ਉਵੇਂ ਆਖੀ ਜਾਂਦੇ ਆ। ਚਲ ਆ ਜਾ, ਗਰਮੀ 'ਚ ਬੈਠਾ ਕੀ ਕਰਨਾ, ਆ ਜਾ ਅੰਦਰ ਚੱਲੀ ਪੱਖੇ 'ਚ, ਦਰਵਾਜ਼ੇ 'ਚ ਚੱਲੀ ਪੱਖੇ ਲੈ ਆ ਜਾ।
ਨਹੀਂ ਯਾਰ ਬਾਈ, ਮੈਂ ਜੀਭ ਵਢਾ ਕੇ ਆਉਂਗਾ ਯਾਰ ਬਾਈ। ਮੈਂ ਤਾਂ ਬਾਈ ਯਾਰ ਜੀਭ ਵਢਾ ਕੇ ਆਊਂ।
ਆ ਜਾ, ਕੁਛ ਨਹੀਂ ਹੁੰਦਾ, ਆ ਜਾ।
ਨਾ ਨਾ।
ਆ ਜਾ, ਲੋਕ ਤਾਂ ਆਖੀ ਜਾਂਦੇ ਆ, ਆ ਜਾ ਚੱਲ ਕੇ ਉੱਥੇ ਬਹਿਨੇ ਆਪਾਂ ਦਰਵਾਜ਼ੇ 'ਤੇ।
ਉਹ ਸਾਡੇ ਵਾਲਾ ਇਹਨੂੰ ਕਿੱਧਰ ਬਿਠਾ ਰੱਖਿਆ ਕਾਲੀ ਜੀਭ ਵਾਲੇ ਨੂੰ?
ਉਹ ਨਹੀਂ ਨਹੀਂ, ਆਈ ਕਹਿੰਦੇ ਆਪਣੇ ਨਾਲ ਖੇਡਿਆ, ਆਪਣੇ ਨਾਲ ਪਲਿਆ ਏ, ਆਪਣੇ ਨਾਲ ਹੀ ਕੰਮ ਕਰਦਾ ਖੇਤ ਧੰਦੇ ਦਾ।
ਉਹ ਲੋਕ ਕਾਲੀ ਜੀਭ ਵਾਲੇ ਕਹਿੰਦੇ ਆ।
ਲੋਕਾਂ ਦਾ ਕੀ, ਲੋਕ ਤਾਂ ਆਖੀ ਜਾਣਗੇ।
ਬਈ ਯਾਰ ਆਹ ਤੇਰੇ ਸਾਹਮਣੇ ਕਹੀ ਜਾਂਦਾ।
ਲੋਕ ਤਾਂ ਕਹਿੰਦੇ ਹੁੰਦੇ ਆ।
ਹੁਣ ਮੈਨੂੰ ਕਟਵਾ ਕਿਉਂ ਨਹੀਂ ਪਊਗੀ ਜੀਭ?
ਉਹ ਜੀਵ ਜੂ ਦਾ ਕਣ ਫਰਕ ਹੁੰਦਾ, ਲੋਕਾਂ ਦੇ ਵਹਿਮ ਸੋਚਣ ਦਾ ਫਰਕ ਹੁੰਦਾ ਇਹ ਤਾਂ।
ਸੋਚਣ ਦਾ ਬਈ ਇਹ ਕਹੀ ਜਾਂਦੇ ਨੇ। ਹੁਣ ਜਿਹੜੀ ਚੀਜ਼ ਤੇ ਲੋਕ ਕਹਿੰਦੇ ਨੇ ਵੀ ਮੈਂ ਅੱਖ ਰੱਖ ਦਾਂਗਾ ਹੈ, ਉਹ ਹੋ ਜਾਂਦੀ, ਖਰਾਬ ਹੋ ਜਾਂਦੀ ਹੈਗੀ, ਜਾਂ ਕਿਸੇ ਦੇ ਸੱਟ ਫੇਟ ਵੱਜ ਜਾਂਦੀ ਹੈਗੀ ਹੈ।
ਹੂੰ। ਹਾਂ। ਹਾਂ।
ਤੇ ਜਿਵੇਂ ਹੁਣ ਤੇਰੇ ਲਾ ਲਾ, ਮੰਨ ਕੇ ਚੱਲ ਵੀ ਤੇਰੇ ਮੰਨ ਕੇ ਚੱਲ ਉਹ ਪੱਖਾ ਹੈਗਾ ਹੈ, ਉਹਨੂੰ ਮੈਂ ਕਹਾਂ ਵੀ ਉਹ ਸੜ ਜੇ, ਉਹ ਸੜ ਜੂਗਾ?
ਹੂੰ। ਹਾਂ। ਹਾਂ। ਹਾਂ।
ਉਹ ਦੇਖੋ ਸਾਡੇ ਵਾਲਾ, ਉਹ ਮਚਾਤਾ।
ਉਹ ਬਾਜ ਜਾ ਬਰਾਬਰ।
ਆ ਮਚਾਤਾ ਭਾਈ ਦੇ ਆ ਭਾਈ।
ਉਹ ਬਾਈ ਉਹ ਮੈਂ ਤਾਂ ਊਂ ਉਹ
ਉਹ ਲੋਕ ਸੱਚ ਹੀ ਕਹਿੰਦੇ, ਬਾਜ
ਵਗ ਜਾ ਬਾਈ, ਵਗ
ਲਾਈਟ ਗਈ ਹੈਗੀ ਯਾਰ।
ਬਾਜ ਬਾਜ ਜਾ, ਬਾਜ
ਜਾ, ਵਗ ਜਾ।
ਉਹ ਬਾਈ,
ਜਾ, ਬਾਜ ਬਾਜ ਜਾ।
ਆ ਕਰਾਤਾ ਨੁਕਸਾਨ 2 ਮਿੰਟਾਂ ਚ। ਚੱਲ ਚੱਲ। ਉਹ ਤੈਨੂੰ ਮੈਂ ਕਹੀ ਜਾਂਦਾ, ਤੂੰ ਇਹਨੂੰ ਕਿਉਂ ਬਿਠਾਉਣਾ ਓਏ?
ਉਹ ਬਾਈ ਮੈਂ ਤਾਂ ਊਂ ਕਿਹਾ ਸੀਗਾ ਯਾਰ ਬਾਈ।
ਉਹ ਤੈਨੂੰ ਕਿੰਨੇ ਵਾਰੀ ਕਿਹਾ ਸਾਡੇ ਵਾਲਿਆਂ ਨੂੰ ਨਾ ਵਾੜਿਆ ਕਰ। ਆ ਮਚਾਤਾ ਲੈ ਇੱਕ ਮਿੰਟ ਚ।
ਫਿਰ ਮੱਚ ਗਿਆ ਭਾਈ।
ਉਹ ਕਾਲੀ ਜੀਭ ਵਾਲਾ ਹੈ।
ਕੋਈ ਦੂੜ ਕੇ ਨਾ ਬਣਾ, ਮੈਂ ਚੱਲ ਕਾਹਨੂੰ ਯਾਰ, ਉੱਥੇ ਧੁੱਪੇ ਬੈਠਾ ਸੀ, ਮੈਂ ਚੱਲ ਗੱਲਬਾਤ ਕਰਦੇ ਹਾਂ ਕੋਈ ਐ, ਹੁਣ ਕੀ ਪਤਾ ਇਹ ਨੁਕਸਾਨ ਕਰਾਊਗਾ ਇਹ।
ਚੱਲ ਚੱਲ ਕੋਈ ਨਾ, ਹੁਣ ਕਰਾ ਲਈ ਲੋਟ ਇਹਨੂੰ।
ਤਾਂ ਕਰਾਉਣਾ ਹੀ ਪਊ ਹੁਣ।
ਯਾਰ ਪੱਖਾ ਛੱਡ ਗਿਆ ਥੱਲੇ ਯਾਰ। ਹੁਣ ਆਪਾਂ ਬੈਰੀਆਂ ਦਾ ਨੁਕਸਾਨ।